ਦੋਸਤੋ, ਜੇਕਰ ਰਾਹ ਚਲਦੇ ਚਲਦੇ ਅਚਾਨਕ ਕਿਸੇ ਗੱਡੀ ਦਾ ਟਾਇਰ ਖੁੱਲ੍ਹ ਜਾਵੇ ਤੇ ਉਸ ਗੱਡੀ ਵਾਲਾ ਵੀਰ ਦੂਸਰਿਆਂ ਦੀਆਂ ਜਾਨਾਂ ਬਚਾਉਂਦੇ ਬਚਾਉਂਦੇ ਵੀ ਕਿਸੇ ਗੱਡੀ ਨਾਲ ਮਾੜਾ ਮੋਟਾ ਟੱਚ ਕਰ ਜਾਵੇ, ਉਹਦੀ ਗੱਡੀ ਥੋੜ੍ਹਾ ਬਹੁਤਾ ਸਕ੍ਰੈਚ ਦੂਸਰੀ ਗੱਡੀ ਤੇ ਆ ਜਾਵੇ, ਤਾਂ ਅਜਿਹੇ ਵਿਅਕਤੀ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ ਜਿਹਦੀ ਗੱਡੀ ਦੂਸਰੇ ਜਿਹਦੀ ਗੱਡੀ ਦਾ ਟਾਇਰ ਖੁੱਲ੍ਹਾ ਸੀ, ਦੂਸਰੇ ਦੀ ਗੱਡੀ ਨਾਲ ਟੱਚ ਕੀਤੀ ਸੀ? ਬੇਹੱਦ ਸ਼ਰਮਸਾਰ ਕਰਨ ਵਾਲੀ ਇੱਕ ਘਟਨਾ ਸਾਹਮਣੇ ਆਈ ਆ। ਸੱਚੀ ਮਨ ਚੋਂ ਲਾਹਨਤ ਉੱਠੀ ਆ ਕਿ ਸਾਡੇ ਲੋਕਾਂ ਦੀ ਸੋਚ ਪੂੰਜੀਵਾਦ ਨੇ ਕਿਹੋ ਜਿਹੀ ਬਣਾ ਦਿੱਤੀ ਆ। ਆ ਇੱਕ ਗਰੀਬ ਗੁਰਬੇ ਵਿਅਕਤੀ ਦਾ ਈ ਰਿਕਸ਼ਾ ਈ ਰਿਕਸ਼ੇ ਦਾ ਟਾਇਰ ਖੁੱਲ੍ਹ ਗਿਆ ਤੇ ਈ ਰਿਕਸ਼ੇ ਵਾਲੇ ਨੇ ਦੂਸਰਿਆਂ ਦੀ ਜਾਨ ਬਚਾਉਣ ਦੀ ਖਾਤਰ, ਪੰਜ ਛੇ ਲੋਕਾਂ ਦੀ ਜਾਨ ਬਚਾਉਣ ਦੀ ਖਾਤਰ ਉਹਨੇ ਹੌਲੀ ਹੌਲੀ ਆਪਦਾ ਈ ਰਿਕਸ਼ਾ ਇੱਕ ਸਾਈਡ ਤੇ ਲੈ ਕੇ ਗਿਆ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਜਦੋਂ ਉਹ ਈ ਰਿਕਸ਼ਾ ਆਪਣਾ ਸਾਈਡ ਤੇ ਲੈ ਕੇ ਜਾ ਰਿਹਾ ਸੀ, ਉਹਦਾ ਈ ਰਿਕਸ਼ਾ ਇੱਕ ਅਮੀਰ ਵਿਅਕਤੀ ਦੀ ਗੱਡੀ ਨੂੰ ਟੱਚ ਕਰ ਗਿਆ, ਜਿਹਦੇ ਨਾਲ ਅਮੀਰ ਵਿਅਕਤੀ ਦੀ ਗੱਡੀ ਤੇ ਥੋੜ੍ਹਾ ਜਿਹਾ ਡੈਂਟ ਪੈ ਗਿਆ, ਸਕ੍ਰੈਚ ਪੈ ਗਏ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਸਕਦੇ ਹੋ ਕਿੰਨਾ ਕੁ ਡੈਂਟ ਪਿਆ। ਤਾਂ ਜਿਹੜਾ ਉਹ ਅਮੀਰ ਸੀ ਵਿਅਕਤੀ, ਉਹਨੇ ਆਪਣੀ ਗੱਡੀ ਰੋਂਗ ਸਾਈਡ ਕਹਿੰਦੇ ਪਾਰਕ ਕੀਤੀ ਹੋਈ ਸੀ। ਤਾਂ ਜਦੋਂ ਈ ਰਿਕਸ਼ਾ ਮਾੜਾ ਜਿਹਾ ਉਹਨੂੰ ਟੱਚ ਕੀਤਾ ਤਾਂ ਉਸ ਵਿਅਕਤੀ ਨੇ ਰੌਲਾ ਪਾ ਲਿਆ ਕਿ ਮੈਨੂੰ ਹੁਣੇ ਪੰਜ ਹਜ਼ਾਰ ਰੁਪਈਆ ਦੇ, ਜਦੋਂ ਕਿ ਉਹਨੂੰ ਦਿਖ ਰਿਹਾ ਸੀ ਕਿ ਈ ਰਿਕਸ਼ੇ ਦਾ ਅਚਾਨਕ ਚਲਦੇ ਚਲਦੇ ਟਾਇਰ ਖੁੱਲ੍ਹਿਆ। ਉਸ ਵਿਅਕਤੀ ਦਾ ਕਸੂਰ ਕੋਈ ਨਹੀਂ, ਉਸ ਗਰੀਬ ਗੁਰਬੇ ਦਾ ਕਸੂਰ ਕੋਈ ਨਹੀਂ, ਉਹ ਤਾਂ ਇੱਕ ਮਜਬੂਰ ਤੇ ਲਾਚਾਰ ਬੰਦਾ, ਤੇ ਉਹ ਮੈਨੂੰ ਪੰਜ ਹਜ਼ਾਰ ਰੁਪਇਆ ਕਿੱਥੋਂ ਦੇ ਦੂਗਾ? ਉਹ ਵਿਅਕਤੀ ਮਿੰਨਤਾਂ ਕਰਨ ਲੱਗਾ ਕਿ ਭਾਈ ਸਾਹਿਬ, ਸਾਡੇ ਕੋਲ ਮੇਰੇ ਕੋਲ ਤਾਂ ਇੰਨਾ ਪੈਸਾ ਨਹੀਂ, ਮੇਰੀ ਤਾਂ ਪਿਛਲੇ ਦਿਨੀਂ ਘਰ ਵਾਲੀ ਵੀ ਹੌਸਪੀਟਲ ਦੇ ਅੰਦਰ ਰਹੀ ਆ। ਉਹਦੇ ਨਾਲ ਦੇ ਸਾਥੀ ਵੀ ਦੱਸਦੇ ਆ ਕਿ ਇਸ ਵਿਅਕਤੀ ਦੀ ਘਰ ਵਾਲੀ ਹੌਸਪੀਟਲ ਦੇ ਅੰਦਰ ਦਾਖਲ ਸੀ, ਉਹਨੂੰ ਤਾਂ ਹੁਣੇ-ਹੁਣੇ ਛੁੱਟੀ ਮਿਲੀ ਆ, ਤੇ ਇਹ ਗਰੀਬ ਬੰਦਾ ਕਿੱਥੋਂ ਪੰਜ ਹਜ਼ਾਰ ਰੁਪਈਆ ਭਰ ਦਵੇ? ਪਰ ਪੂੰਜੀਵਾਦ ਨੇ ਸਾਡੇ ਲੋਕਾਂ ਦੀ ਸੋਚ ਕਿੰਨੀ ਘਟੀਆ ਬਣਾ ਦਿੱਤੀ ਆ ਕਿ ਉਹਨਾਂ ਨੂੰ ਲੱਗਦਾ ਕਿ ਹੁਣ ਮੌਕਾ ਪੈਸੇ ਹਥਿਆਉਣ ਦਾ, ਤੇ ਫਿਰ ਕਿਉਂ ਨਾ ਪੈਸੇ ਲੈ ਲਏ ਜਾਣ। ਵੱਧ ਪੈਸੇ ਦਾ ਲਾਲਚ, ਛੋਟੀ ਛੋਟੀ ਚੀਜ਼ ਬਦਲੇ ਵੀ ਜਦੋਂ ਅਸੀਂ ਇੰਨੇ ਅਮੀਰ ਆ, ਅਸੀਂ ਕਿਸੇ ਨੂੰ ਮੁਆਫ ਵੀ ਕਰ ਸਕਦੇ ਹਾਂ, ਪਰ ਨਹੀਂ ਲੱਗਦਾ ਹੈ ਉਹਨਾਂ ਨੂੰ ਕਿ ਲੈ ਹੁਣ ਇੱਥੋਂ ਤਾਂ ਸਾਨੂੰ ਇੰਨੇ ਪੈਸੇ ਮਿਲ ਸਕਦੇ ਆ ਤੇ ਅਸੀਂ ਆਪਦੇ ਪੈਸੇ ਕਿਉਂ ਛੱਡੀਏ। ਤਾਂ ਉਸ ਵਿਅਕਤੀ ਨੇ ਕਾਫੀ ਰੌਲਾ ਪਾਇਆ, ਮੌਕੇ ਤੇ ਪੁਲਿਸ ਬੁਲਾਈ। ਕਹਿੰਦਾ ਮੈਂ ਤਾਂ ਪੁਲਿਸ ਕੋਲ ਸ਼ਿਕਾਇਤ ਕਰੂੰ, ਜਾਂ ਤਾਂ ਮੈਨੂੰ ਪੰਜ ਹਜ਼ਾਰ, ਉਹ ਕਹਿੰਦੇ ਤੁਹਾਨੂੰ ਦੋ ਹਜ਼ਾਰ ਰੁਪਈਆ ਦੇ ਦਿੰਨੇ ਆ, ਸਾਡੇ ਨਾਲ ਨਿਬੇੜਾ ਕਰ ਲਓ। ਪਰ ਉਹ ਵਿਅਕਤੀ ਕਹਿੰਦਾ ਨਾ ਜੀ, ਮੈਂ ਤਾਂ ਆਪਦੀ ਗੱਡੀ ਦੀ ਸਰਵਿਸ ਕਰਾਉਣੀ ਆ ਤੇ ਮੈਨੂੰ ਤਾਂ ਪੰਜ ਹਜ਼ਾਰ ਰੁਪਈਆ ਚਾਹੀਦਾ। ਹੱਦ ਹੀ ਹੋ ਗਈ। ਸੱਚੀ ਲਾਹਨਤਾਂ ਪੈਂਦੀਆਂ ਇਹੋ ਜਿਹੇ ਲੋਕਾਂ ਦੀ ਸੋਚ ਦੇ ਉੱਪਰ ਜਿਹੜੇ ਇੰਨੀ ਗਰੀਬ ਸੋਚ ਦਿਖਾਉਂਦੇ ਆ ਕਿ ਜਦੋਂ ਸਾਹਮਣੇ ਵਾਲਾ ਵਿਅਕਤੀ ਮਜਬੂਰ ਆ, ਲਾਚਾਰ ਆ, ਗਰੀਬ ਆ, ਤਾਂ ਫੇਰ ਤੁਸੀਂ ਇਹੋ ਜਿਹੀ ਘਟੀਆ ਸੋਚ ਕਿਉਂ ਵਿਖਾਉਂਦੇ ਹੋ? ਕਿਹੋ ਜਿਹੀ ਸੋਚ ਪੂੰਜੀਵਾਦ ਨੇ ਸਾਡੇ ਲੋਕਾਂ ਦੀ ਬਣਾਈ ਆ? ਪਰ ਜੇਕਰ ਇੱਥੇ ਸਾਹਮਣੇ ਵਾਲਾ ਵਿਅਕਤੀ ਇੱਕ ਅਮੀਰ ਵਿਅਕਤੀ ਹੁੰਦਾ, ਇੱਕ ਅਮੀਰ ਦੀ ਗੱਡੀ ਅਮੀਰ ਦੇ ਨਾਲ ਟਕਰਾਈ ਹੁੰਦੀ, ਤਾਂ ਫੇਰ ਸ਼ਾਇਦ ਇਹਨਾਂ ਵਿਅਕਤੀ ਨੇ ਬੋਲਣਾ ਵੀ ਨਹੀਂ ਸੀ, ਫਿਰ ਜੀ ਜੀ ਕਹਿ ਕੇ ਲੰਘ ਜਾਣਾ ਸੀ। ਜੇਕਰ ਉਹਨਾਂ ਨੂੰ ਪਤਾ ਲੱਗਦਾ ਕਿ ਸਾਹਮਣੇ ਵਾਲਾ ਵਿਅਕਤੀ ਵੀ ਓਨਾ ਹੀ ਤਕੜਾ ਹੈ, ਓਨਾ ਹੀ ਘੈਂਟ ਆ, ਤਾਂ ਫੇਰ ਇੰਨਾ ਰੋਹਬ ਨਾ ਮਾਰਦੇ, ਇੰਨਾ ਬਵਾਲ ਨਾ ਮਚਾਉਂਦੇ। ਇਹ ਪੂੰਜੀਵਾਦ ਨੇ ਸਾਡੇ ਦਿਮਾਗਾਂ ਵਿੱਚ ਇਹੋ ਜਿਹੀ ਘਟੀਆ ਸੋਚ ਫਿੱਟ ਕੀਤੀ ਆ। ਅਸੀਂ ਮਾੜੇ ਧੀੜੇ ਤੇ ਰੋਹਬ ਮਾਰਨ ਲੱਗੇ ਮਿੰਟ ਲਾਉਂਦੇ ਆ। ਵੇਖੋ, ਅਸੀਂ ਸਾਰੇ ਦਾਅਵਾ ਕਰਦੇ ਆ ਕਿ ਅਸੀਂ ਗੁਰੂਆਂ ਨੂੰ ਮੰਨਦੇ ਆ, ਵੱਖ-ਵੱਖ ਧਰਮਾਂ ਨੂੰ ਮੰਨਦੇ ਆ, ਤੇ ਜੇਕਰ ਸਾਡੇ ਜਿਹੜੇ ਧਰਮ ਆ ਸਾਨੂੰ ਇਹੀ ਸਿਖਾਉਂਦੇ ਆ ਕਿ ਜਿਹੜਾ ਗਰੀਬ ਗੁਰਬਾ ਉਹਦੀ ਸਹਾਇਤਾ ਕਰੋ। ਵੈਸੇ ਵੀ ਬਹੁਤ ਸਾਰੇ ਥਾਵਾਂ ਤੇ ਲੰਗਰ ਲਾਏ ਜਾਂਦੇ ਆ, ਵੱਖ-ਵੱਖ ਤਰ੍ਹਾਂ ਦਾ ਪੁੰਨ ਦਾਨ ਕੀਤਾ ਜਾਂਦਾ, ਤਾਂ ਇਹੀ ਸਮਝ ਲੈਣਾ ਚਾਹੀਦਾ ਇਹੋ ਜਿਹੇ ਵਿਅਕਤੀ ਦੇ ਵਾਸਤੇ ਕਿ ਇਹ ਤਾਂ ਗਰੀਬ ਵਿਅਕਤੀ ਆ, ਇਹਦੇ ਨਾਲ ਤਾਂ ਧੱਕਾ ਹੋਇਆ। ਖਾਸ ਤੌਰ ਤੇ ਜਦੋਂ ਸਾਰਿਆਂ ਨੂੰ ਸਪਸ਼ਟ ਇਹ ਗੱਲ ਦਿਖ ਰਹੀ ਆ ਕਿ ਉਸ ਈ ਰਿਕਸ਼ੇ ਵਾਲੇ ਦਾ ਕਸੂਰ ਕੋਈ ਨਹੀਂਗਾ, ਇੱਕ ਜਦੋਂ ਟਾਇਰ ਹੀ ਖੁੱਲ ਗਿਆ ਕਿਸੇ ਚੀਜ਼ ਦਾ ਤਾਂ ਫੇਰ ਉਹ ਤਾਂ ਕਾਬੂ ਵਿੱਚ ਹੀ ਨਹੀਂ ਰਹਿੰਦੀ। ਉਹਨੇ ਫਿਰ ਵੀ ਸਾਰਿਆਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਜਦੋਂ ਦੂਸਰਿਆਂ ਦੀ ਜਾਨ ਬਚਾਉਂਦੇ ਬਚਾਉਂਦੇ ਉਹ ਕਿਸੇ ਦੂਸਰੇ ਵਹੀਕਲ ਦੇ ਨਾਲ ਟੱਚ ਹੀ ਕਰ ਗਿਆ, ਉਹ ਵੀ ਗਲਤ ਸਾਈਡ ਖੜੀ ਗੱਡੀ ਦੇ ਨਾਲ, ਤਾਂ ਫੇਰ ਤਾਂ ਇੰਨਾ ਬਵਾਲ ਮਚਾਉਣ ਦੀ ਲੋੜ ਹੀ ਨਹੀਂ। ਫਿਰ ਤਾਂ ਇਹ ਪਤਾ ਹੀ ਲੱਗਦਾ, ਸਪਸ਼ਟ ਹੁੰਦਾ ਕਿ ਭਾਈ ਇਸ ਬੰਦੇ ਦਾ ਕਸੂਰ ਕੋਈ ਨਹੀਂ। ਪਰ ਫਿਰ ਵੀ ਸਾਡੇ ਲੋਕਾਂ ਦੀ ਸੋਚ ਇੰਨੀ ਘਟੀਆ ਬਣਾ ਦਿੱਤੀ ਆ ਪੂੰਜੀਵਾਦ ਨੇ ਕਿ ਉਹਨਾਂ ਨੂੰ ਲੱਗਦਾ ਕਿ ਮੁਨਾਫਾ ਜਿੱਥੋਂ ਮਿਲਦਾ ਉੱਥੋਂ ਕਮਾਇਆ ਜਾਵੇ। ਹੁਣ ਬਹੁਤ ਸਾਰੇ ਭੈਣਾਂ ਭਰਾ ਇਹ ਵੀ ਕਹਿਣਗੇ ਕਿ ਈ ਰਿਕਸ਼ੇ ਵਾਲਿਆਂ ਨੇ ਵੀ ਬਹੁਤ ਸਾਰਾ ਬਹੁਤ ਗੰਦ ਪਾਇਆ, ਉਹ ਵੀ ਕਿਉਂਕਿ ਅਕਸਰ ਹੀ ਸੁਣੀਦਾ ਬੱਸਾਂ ਵਾਲਿਆਂ ਨੂੰ ਜਾਂ ਹੋਰ ਟਰੱਕਾਂ ਵਾਲਿਆਂ ਨੂੰ, ਵੱਡੇ ਵਹੀਕਲਾਂ ਵਾਲਿਆਂ ਨੂੰ ਉਹ ਕਹਿੰਦੇ ਨੇ ਕਿ ਜਿਹੜੇ ਈ ਰਿਕਸ਼ੇ ਵਾਲੇ ਆ ਉਹ ਵੀ ਦੇਖਦੇ ਨਹੀਂ, ਅੱਗਾ ਪਿੱਛਾ ਨਹੀਂ ਦੇਖਦੇ, ਤੇ ਇਹ ਈ ਰਿਕਸ਼ਾ ਐਵੇਂ ਥੋੜ੍ਹੀ ਜਿਹੀ ਜਗ੍ਹਾ ਵਿੱਚੋਂ ਕੱਢ ਕੇ ਲਿਜਾਣ ਦੀ ਕੋਸ਼ਿਸ਼ ਕਰਦੇ ਆ। ਪਰ ਇਹ ਗੱਲ ਇਕੱਲੀ ਈ ਰਿਕਸ਼ੇ ਵਾਲੇ ਤੇ ਨਹੀਂ ਹੁੰਦੀ। ਇਹ ਗੱਲ ਜੇ ਤਾਂ ਕੋਈ ਗੱਡੀ ਵਾਲਾ, ਵੱਡੇ ਵਹੀਕਲ ਵਾਲਾ ਹੈ, ਟਰੱਕ ਵਾਲਾ ਹੈ, ਬੱਸ ਵਾਲਾ, ਤਾਂ ਤੁਸੀਂ ਸੁਣਿਓ ਉਹਨਾਂ ਨੇ ਮੋਟਰਸਾਈਕਲ ਵਾਲਿਆਂ ਨੂੰ ਵੀ ਉਹ ਕਹਿੰਦੇ ਆ ਕਿ ਨਾ ਮੋਟਰਸਾਈਕਲ ਵਾਲਾ ਕੋਈ ਵੇਂਹਦਾ ਪਾਸ ਕਰਨ ਲੱਗੇ, ਨਾ ਕੋਈ ਛੇਤੀ ਕਾਰ ਵਾਲਾ ਵੇਂਹਦਾ। ਬੱਸ ਤੇ ਟਰੱਕ ਵਾਲੇ ਇਹ ਕਹਿੰਦੇ ਸੁਣੇ ਮੈਂ ਖੁਦ, ਵੀਰ ਕਹਿੰਦੇ ਇਹ ਦੇਖ ਕੇ ਹੀ ਨਹੀਂ ਚੱਲਦੇ, ਥੋੜ੍ਹੀ ਜਿਹੀ ਜਗ੍ਹਾ ਵਿੱਚ ਦੀ ਪਾਸ ਕਰਨ ਦੀ ਕੋਸ਼ਿਸ਼ ਕਰਦੇ ਆ। ਜੇ ਮੋਟਰਸਾਈਕਲ ਵਾਲਿਆਂ ਦੀ ਜਾਂ ਹੋਰ ਛੋਟੇ ਵਹੀਕਲਾਂ ਵਾਲਾ ਵਾਲਿਆਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਜਿਹੜੀਆਂ ਵੱਡੀਆਂ ਗੱਡੀਆਂ ਵਾਲੇ ਆ ਸਾਨੂੰ ਬੰਦੇ ਨਹੀਂ ਸਮਝਦੇ, ਇਹ ਸਾਨੂੰ ਕੀੜੇ ਮਕੌੜੇ ਸਮਝਦੇ ਆ, ਸਾਡੇ ਤੇ ਗੱਡੀਆਂ ਚੜ੍ਹਾ ਦਿੰਦੇ ਆ। ਇਹੋ ਜਿਹੇ ਦੋਸ਼ ਇੱਕ ਦੂਜੇ ਤੇ ਸਾਰੇ ਹੀ ਲਾਉਂਦੇ ਅੱਜ ਤੱਕ ਨਜ਼ਰ ਆਏ ਨੇ। ਅਸਲ ਵਿੱਚ ਕਾਰਨ ਕੀ ਹੈ ਇਹਦਾ?
ਸਾਡੇ ਦਿਮਾਗਾਂ ਦੇ ਵਿੱਚ ਤੇਜ਼ੀ ਵੜ ਗਈ। ਪੂੰਜੀਵਾਦ ਨੇ, ਇਸ ਗੰਦੇ ਸਿਸਟਮ ਨੇ ਲੋਕਾਂ ਦੀ ਜ਼ਿੰਦਗੀ ਨੂੰ ਤੇਜ਼ ਕਰਤਾ, ਟੈਨਸ਼ਨਾਂ ਭਰੀ ਕਰਤਾ। ਤੇ ਨਾਲ ਦੀ ਨਾਲ ਇੱਕ ਹੋਰ ਚੀਜ਼ ਵੀ ਇਹਦੇ ਵਿੱਚ ਇਸ ਘਟੀਆ ਸਿਸਟਮ ਦੀ ਦੇਣ ਆ, ਨਸ਼ਾ। ਨਸ਼ਾ ਆ ਗਿਆ। ਬਹੁਤ ਸਾਰੇ ਐਕਸੀਡੈਂਟ ਨਸ਼ੇ ਦੇ ਕਰਕੇ ਹੁੰਦੇ ਆ ਤੇ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਉਹ ਜਿਹੜੀ ਮਨੁੱਖ ਨੂੰ ਇੱਕ ਤੇਜ਼ੀ, ਇੱਕ ਕਾਹਲ, ਪੂੰਜੀਵਾਦ ਨੇ ਇੱਕ ਕਾਹਲ ਦੇ ਵਿੱਚ ਪਾਤਾ, ਇੱਕ ਤੇਜ਼ੀ ਦੇ ਵਿੱਚ ਪਾਤਾ। ਸਾਰਿਆਂ ਦੀ ਜ਼ਿੰਦਗੀ ਕਿੰਨੀ ਬਿਜੀ ਹੋ ਗਈ ਆ, ਆਮਦਨੀ ਹੈ ਨਹੀਂ ਗੀ, ਪਰ ਕਾਹਲ ਉਹਨਾਂ ਨੂੰ ਬਹੁਤ ਜ਼ਿਆਦਾ ਹੋ ਗਈ ਆ ਕਿ ਉੱਥੇ ਛੇਤੀ ਜਾਣਾ, ਉੱਥੇ ਛੇਤੀ ਪੁੱਜਣਾ। ਤਾਂ ਇਸ ਚੱਕਰ ਦੇ ਵਿੱਚ ਸਾਰੇ, ਚਾਹੇ ਉਹ ਵੱਡੀਆਂ ਗੱਡੀਆਂ ਵਾਲੇ ਹੋਣ, ਚਾਹੇ ਕਾਰਾਂ ਵਾਲੇ ਹੋਣ, ਈ ਰਿਕਸ਼ਿਆਂ ਵਾਲੇ ਹੋਣ, ਮੋਟਰਸਾਈਕਲਾਂ ਵਾਲੇ ਹੋਣ, ਸਭ ਦੇ ਦਿਮਾਗਾਂ ਦੇ ਵਿੱਚ ਇੱਕ ਤੇਜ਼ੀ ਆ ਗਈ ਆ, ਜਿਹੜੀ ਗੰਦੇ ਸਿਸਟਮ ਨੇ ਦਿੱਤੀ ਆ, ਪੂੰਜੀਵਾਦ ਨੇ ਦਿੱਤੀ ਆ, ਜਿਹਦਾ ਸ਼ਿਕਾਰ ਸਾਰੇ ਲੋਕ ਹੁੰਦੇ ਆ, ਵੱਡੀਆਂ ਗੱਡੀਆਂ ਵਾਲੇ ਵੀ ਤੇ ਛੋਟੀਆਂ ਗੱਡੀਆਂ ਵਾਲੇ ਵੀ। ਜਦੋਂ ਐਕਸੀਡੈਂਟ ਹੋ ਜਾਂਦੇ ਆ, ਵੱਡੀਆਂ ਛੋਟੀਆਂ ਗੱਡੀਆਂ ਸਭ ਦੇ ਹੁੰਦੇ ਆ ਤੇ ਉਹਦੇ ਵਿੱਚ ਪਤਾ ਨਹੀਂ ਵੱਡੀ ਗੱਡੀ ਵਾਲੇ ਨੇ ਫਸਣਾ ਹੁੰਦਾ ਕਿ ਛੋਟੀ ਵਾਲੇ ਦੀ ਜ਼ਿੰਦਗੀ ਜਾਣੀ ਹੈ, ਕੀ ਹੋਣਾ ਕੀ ਨਹੀਂ ਹੋਣਾ, ਇਹ ਤਾਂ ਫਿਰ ਮੌਕਾ ਦੱਸਦਾ ਜਦੋਂ ਕੋਈ ਐਕਸੀਡੈਂਟ ਹੁੰਦਾ। ਪਰ ਇਹ ਦੇਣ ਕਿਹਦੀ ਆ? ਇਹ ਗੰਦੇ ਘਟੀਆ ਸਿਸਟਮ ਦੀ ਦੇਣ ਆ, ਪੂੰਜੀਵਾਦ ਦੀ ਦੇਣ ਆ, ਜਿਹੜਾ ਲੋਕਾਂ ਦੀ ਜ਼ਿੰਦਗੀ ਨੂੰ ਅਸਤ ਵਿਅਸਤ ਕਰ ਦਿੱਤਾ, ਤੇਜ਼ੀ ਲਿਆ ਦਿੱਤੀ ਆ। ਉਹਨਾਂ ਕੋਲੇ ਆਮਦਨੀ ਦੇ ਕੋਈ ਸੋਰਸ ਨਹੀਂ ਰਹੇ, ਤਾਂ ਫਿਰ ਉਹ ਤੇਜ਼ ਤੋਂ ਤੇਜ਼ ਪਹੁੰਚ ਕੇ ਵੱਧ ਤੋਂ ਵੱਧ ਕਿਸੇ ਨਾ ਕਿਸੇ ਤਰੀਕੇ ਮੁਨਾਫਾ ਕਮਾਉਣਾ ਚਾਹੁੰਦੇ ਆ। ਤੇ ਨਾਲ ਹੀ ਜਿਹੜਾ ਇਸ ਗੰਦੇ ਸਿਸਟਮ ਨੇ ਸਾਡੇ ਬੱਚਿਆਂ ਦੇ, ਸਾਡੇ ਲੋਕਾਂ ਦੇ ਜੜ੍ਹਾਂ ਦੇ ਅੰਦਰ ਨਸ਼ਾ ਬਿਠਾਇਆ, ਨਸ਼ਾ ਕਰਕੇ ਸਾਡੇ ਬਹੁਤ ਸਾਰੇ ਭੈਣਾਂ ਭਰਾ ਵਹੀਕਲ ਚਲਾਉਂਦੇ ਆ, ਗੱਡੀਆਂ ਚਲਾਉਂਦੇ ਆ, ਉਹਦੇ ਕਰਕੇ ਕਈ ਸਾਰੀਆਂ ਘਟਨਾਵਾਂ ਵਾਪਰਦੀਆਂ। ਪਰ ਸਾਰੇ ਹੀ ਇਹ ਹੁਣ ਦੇਣ ਕਿਹਦੀ ਆ? ਇਹ ਇੱਥੋਂ ਦੇ ਘਟੀਆ ਸਿਸਟਮ ਦੀ ਦੇਣ ਆ। ਇਹ ਚੀਜ਼ਾਂ ਤਾਂ ਕਰਕੇ ਇੰਨੀਆਂ ਜ਼ਿਆਦਾ ਘਟਨਾਵਾਂ ਵਾਪਰਦੀਆਂ। ਵੈਸੇ ਥੋੜ੍ਹੇ ਬਹੁਤੇ ਐਕਸੀਡੈਂਟਾਂ ਨੂੰ ਤਾਂ ਕਦੇ ਵੀ ਕਿਤੇ ਵੀ ਰੋਕਿਆ ਨਹੀਂ ਜਾ ਸਕਦਾ, ਪਰ ਜਿੰਨੇ ਵੱਡੇ ਪੱਧਰ ਤੇ ਸਾਡੇ ਇੱਥੇ ਹੁੰਦੇ ਆ, ਇਹ ਸਭ ਕੁਝ ਘਟੀਆ ਸਿਸਟਮ ਦੀ ਦੇਣ ਆ। ਪਰ ਸਾਡੇ ਲੋਕ ਕੀ ਸਮਝਦੇ ਆ? ਸਾਡੇ ਲੋਕ ਇੱਕ ਦੂਜੇ ਨੂੰ ਹੀ ਦੋਸ਼ੀ ਸਮਝੀ ਜਾਂਦੇ ਆ। ਵੱਡੇ ਵਹੀਕਲਾਂ ਵਾਲੇ ਛੋਟਿਆਂ ਨੂੰ ਦੋਸ਼ੀ ਸਮਝੇ ਜਾਂਦੇ ਆ ਤੇ ਜਿਹੜੇ ਛੋਟਿਆਂ ਵਾਲੇ ਆ ਉਹ ਵੱਡੇ ਵਹੀਕਲਾਂ ਵਾਲਿਆਂ ਨੂੰ ਦੋਸ਼ੀ ਸਮਝੀ ਜਾਂਦੇ ਆ। ਪਰ ਉਹਨਾਂ ਦਾ ਅਸਲ ਦੁਸ਼ਮਣ ਕੌਣ ਆ, ਅਸਲ ਕਿਹਦੀ ਵਜ੍ਹਾ ਕਰਕੇ ਇਹ ਸਭ ਕੁਝ ਹੋ ਰਿਹਾ, ਉਹ ਇਹ ਗੱਲ ਨੂੰ ਸਮਝ ਨਹੀਂ ਪਾਉਂਦੇ, ਜਿਹਦੇ ਕਰਕੇ ਉਹ ਇੱਕ ਦੂਜੇ ਨੂੰ ਦੋਸ਼ੀ ਸਮਝ ਕੇ, ਗੁਨਹਗਾਰ ਸਮਝ ਕੇ ਇੱਕ ਦੂਜੇ ਵਿੱਚ ਨੁਕਸ ਕੱਢੀ ਜਾਂਦੇ ਆ। ਥੋੜ੍ਹੇ ਬਹੁਤ ਕਿਸੇ ਵਿੱਚ ਨੁਕਸ ਹੋ ਵੀ ਸਕਦੇ ਨੇ, ਪਰ ਜਦੋਂ ਐਵੇਂ ਅਚਾਨਕ ਘਟਨਾਵਾਂ ਵਾਪਰਦੀਆਂ ਨੇ, ਜਿਵੇਂ ਇਹ ਜਿੱਥੇ ਤਾਂ ਚਲੋ ਕੋਈ ਨਸ਼ਾ ਕਰਕੇ ਗੱਡੀ ਚਲਾ ਰਿਹਾ, ਉੱਥੇ ਅਸੀਂ ਉਸ ਵਿਅਕਤੀ ਨੂੰ ਦੋਸ਼ੀ ਮੰਨਾਂਗੇ ਮੰਨਾਂਗੇ ਵੀ ਉਹ ਭਾਈ ਨਸ਼ਾ ਕਰਕੇ ਉਹਨੇ ਕਿਸੇ ਦੀ ਜ਼ਿੰਦਗੀ ਤਬਾਹ ਕਰ ਦਿੱਤੀ, ਨਸ਼ਾ ਕਰਕੇ ਉਹਨੇ ਕਿਸੇ ਦੀ ਜ਼ਿੰਦਗੀ ਖੋਹ ਲਈ।
ਜਾਂ ਕੋਈ ਬਹੁਤ ਜ਼ਿਆਦਾ ਘਟੀਆ ਤਰੀਕੇ ਦੇ ਨਾਲ ਗੱਡੀ ਚਲਾਉਂਦਾ ਤੇ ਉਹਨੇ ਕਿਸੇ ਦਾ ਐਕਸੀਡੈਂਟ ਕਰ ਦਿੱਤਾ, ਅਸੀਂ ਉੱਥੇ ਵੀ ਉਸ ਵਿਅਕਤੀ ਨੂੰ ਦੋਸ਼ੀ ਮੰਨਾਂਗੇ। ਪਰ ਜਿੱਥੇ ਅਚਾਨਕ ਹੀ ਕਿਸੇ ਵਹੀਕਲ ਦਾ ਟਾਇਰ ਖੁੱਲ੍ਹ ਜਾਂਦਾ, ਜਿਵੇਂ ਇਸ ਈ ਰਿਕਸ਼ੇ ਵਾਲੇ ਦਾ ਖੁੱਲ੍ਹਿਆ, ਉਸ ਈ ਰਿਕਸ਼ੇ ਦਾ ਟਾਇਰ ਖੁੱਲ੍ਹਿਆ, ਤਾਂ ਉੱਥੇ ਤਾਂ ਮੇਰੇ ਖਿਆਲ ਵਿੱਚ ਇੰਨਾ ਅੜੀਅਲ ਰਵੱਈਆ, ਇੰਨਾ ਜਿੱਦਪੁਣਾ ਨਹੀਂ ਕਰਨਾ ਚਾਹੀਦਾ ਕਿ ਕਿਸੇ ਗਰੀਬ ਗੁਰਬੇ ਨੂੰ ਤੋਂ ਪੈਸੇ ਭਰਾਏ ਜਾਣ, ਜਦੋਂ ਕਿ ਸਾਨੂੰ ਪਤਾ ਫਿਰ ਵੀ ਅਸੀਂ ਅਮੀਰ ਹਾਂ, ਅਸੀਂ ਗੱਡੀਆਂ ਵਾਲੇ ਹਾਂ ਤੇ ਉਹ ਗਰੀਬ ਆਦਮੀ ਆ, ਉਹਨੇ ਦੂਸਰਿਆਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਵੀ ਜੇਕਰ ਗੱਡੀ ਥੋੜ੍ਹਾ ਬਹੁਤ ਟੱਚ ਹੋ ਗਈ ਤਾਂ ਉਹਨੂੰ ਮਾਫ ਕਰ ਦਿੱਤਾ ਜਾਵੇ। ਅੱਜ ਇਹ ਜਦੋਂ ਘਟਨਾ ਦੇਖੀ, ਸੱਚੀ ਮਨ ਨੂੰ ਬਹੁਤ ਦੁੱਖ ਹੋਇਆ ਵੇਖ ਕੇ, ਜਦੋਂ ਉਸ ਮੁੰਡੇ ਦੀ ਹਾਲਤ ਦੇਖੀ ਗਰੀਬ ਗੁਰਬੇ ਦੀ, ਤਾਂ ਜਿਹੜਾ ਮਿੰਨਤਾਂ ਹੀ ਕੱਢ ਰਿਹਾ ਸੀ ਇੱਕ ਹਿਸਾਬ ਨਾਲ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਤਾਂ ਮੈਨੂੰ ਮਾਫ ਕਰ ਦਿੱਤਾ ਜਾਵੇ। ਪਰ ਗੱਡੀ ਵਾਲਾ ਵੀਰ ਕਹਿ ਰਿਹਾ ਸੀ ਕਿ ਨਹੀਂ, ਮੈਂ ਤਾਂ ਆਪਣੇ ਪੈਸੇ ਭਰਾਉਣੇ ਹੀ ਆ। ਆਹ ਸੁਣੋ ਉਹਨਾਂ ਵੀਰਾਂ ਦੇ ਬਿਆਨ, ਉਹ ਕੀ ਕਹਿ ਰਹੇ ਨੇ, ਈ ਰਿਕਸ਼ੇ ਵਾਲਾ ਕੀ ਕਹਿ ਰਿਹਾ ਤੇ ਦੂਸਰੀ ਧਿਰ ਕੀ ਕਹਿ ਰਹੀ ਹੈ।
ਜੀ ਮੈਂ ਆ ਰਿਹਾ ਸੀ ਅਤੇ ਗੱਡੀ ਦਾ ਟਾਇਰ ਖੁੱਲ੍ਹ ਗਿਆ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ। ਇਹੀ ਗੱਲ ਹੋਈ।
ਕਿੱਥੋਂ ਕਿੱਥੋਂ ਆ ਰਹੇ ਸੀ?
ਮੈਂ ਭਾਅ ਜੀ ਬੱਸ ਸਟੈਂਡ ਤੋਂ ਆ ਰਿਹਾ।
ਬੱਸ ਸਟੈਂਡ।
ਟਾਇਰ ਭਾਅ ਜੀ ਚੱਲਦਾ ਚੱਲਦਾ ਖੁੱਲ੍ਹ ਗਿਆ ਮੈਨੂੰ ਤਾਂ ਹਾਂਜੀ ਹਾਂਜੀ।
ਆਪਣੇ ਆਪ ਖੁੱਲ ਗਿਆ? ਅੱਛਾ, ਇਹ ਸਵਾਰੀਆਂ ਹੈਗੀਆਂ ਸੀ?
ਸਵਾਰੀਆਂ ਹੈਗੀਆਂ ਸਰ।
ਬਚਾਅ ਹੋ ਗਿਆ ਬਾਕੀ?
ਹਾਂਜੀ, ਸਵਾਰੀਆਂ ਬਚਾ ਲਈਆਂ ਜੀ।
ਤੇ ਇਹ ਕੀ ਨੁਕਸਾਨ ਹੋਇਆ ਗੱਡੀ ਦਾ?
ਇਹ ਗੱਡੀ ਦੇ ਉੱਤੇ ਮਾੜਾ ਜਿਹਾ ਡੈਂਟ ਪੈ ਗਿਆ, ਸਕਰੈਚ ਪੈ ਗਿਆ।
ਕੀ ਕਹਿੰਦੇ ਪਏ ਹੋ?
ਗੱਡੀ ਵਾਲੇ ਸਰ ਕਹਿਣ ਦੇ ਵੀ ਗੱਡੀ ਦਾ ਕੰਮ ਏਜੰਸੀਓਂ ਕਰਾਉਣਾ ਵਾ।
ਹਾਂਜੀ ਹਾਂਜੀ।
ਦੇਣ ਯੋਗ ਸਰ ਮੈਂ ਤਾਂ ਆਖਿਆ ਵੀ ਜੋ ਮਤਲਬ।
ਨਹੀਂ ਮੰਨਦੇ।
ਆਹ ਤਾਂ ਤੁਸੀਂ ਲੋਕਾਂ ਦੀਆਂ ਗੱਡੀਆਂ ਤੋੜੀ ਜਾਓ, ਇਹ ਠੀਕ ਆ ਤੁਹਾਡਾ ਕੰਮ ਹਨਾ। ਇਹ ਗਦਰ ਪਾਤਾ।
ਗੱਲ ਭਾਈ ਇੱਦਾਂ ਵਾ ਵੀ ਇਹ ਆਉਂਦਾ ਬੱਸ ਅੱਡਿਓਂ ਸਵਾਰੀਆਂ ਲੈ ਕੇ ਵੀ ਉਧਰੋਂ ਇੱਧਰ ਉਹ ਛੱਡਿਓ ਤੇ ਉੱਥੋਂ ਚੱਕਾ ਖੁੱਲ ਗਿਆ ਗੱਡੀ ਆਟੋ ਦਾ, ਆਟੋ ਦਾ ਚੱਕਾ ਖੁੱਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਈ ਉਹਨਾਂ ਦੀ ਗੱਡੀ ਖਲੋਤੀ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨੇ ਆਟੋ ਇੱਧਰ ਰੋਂਗ ਸਾਈਡ ਤੋਂ ਵਾਰਤਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ। ਉਹ ਇਹਨੂੰ ਬਚਾਉਂਦੇ ਬਚਾਉਂਦੇ ਉਹਦੇ ਨਾਲ ਗੱਡੀ ਦਾ ਨਾਲ ਵੱਜ ਗਿਆ। ਤੇ ਉਹ ਹੁਣ ਮਾਤੜ ਬੰਦਾ ਵਾ ਤੇ ਭਾਈ ਕਹਿੰਦੇ ਵੀ ਉਹ ਕੋਲ ਪੈਸੇ ਲੈਣੇ ਆ, ਰੁਪਈਆ ਦਸ ਹਜ਼ਾਰ ਲੈਣਾ ਵਾ। ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੇ ਹਸਪਤਾਲ ਦਾਖਲ ਕਰਾ ਕੇ ਲਿਆਂਦੀ ਆ ਤੇ ਉਹ ਕੋਲ ਪੰਜ ਹਜ਼ਾਰ ਰੁਪਇਆ ਵੀ ਹੈ ਨਹੀਂ ਆ। ਉਹ ਕਹਿੰਦਾ ਰੁਪਈਆ ਦੋ ਹਜ਼ਾਰ ਲੈਣਾ ਤੇ ਕੰਮ ਨਿਬੇੜ ਦੋ। ਉਹ ਆ ਭਾ ਦਾ ਏਜੰਸੀਆਂ ਕਰਾਉਣਾ, ਜਿੱਦਾਂ ਮਰਜ਼ੀ ਕਰਨਾ। ਇਹ ਗੱਲ ਦੇ ਗਲਤੀ ਭਾਜੀ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ। ਹੁਣ ਉਹਦਾ ਰੱਬ ਉਹਲੇ ਚੱਕਾ ਖੁੱਲ ਗਿਆ, ਯਕਦਮ ਖੁੱਲ ਗਿਆ ਅਚਾਨਕ ਹੀ।
ਅਚਾਨਕ ਖੁੱਲਿਆ?
ਹੁਣ ਚੱਲਦੀ ਗੱਡੀ ਦਾ ਚੱਕਾ ਖੁੱਲ ਜਾ, ਹੁਣ ਕਿਸੇ 'ਚ ਵੱਜੇ ਤੇ ਕਸੂਰ ਤਾਂ ਕਿਸੇ ਦਾ ਹੁੰਦਾ ਨਹੀਂ। ਇਹ ਚੱਕਰ ਜੇ ਉਹ ਗੱਡੀ ਹੁੰਦੀ ਨਾਲ ਤਾਂ ਉਹ ਵੀ ਵੱਜਣੀ ਸੀ ਨਾਲ, ਉਹ ਵੀ ਬਚਾਅ ਹੋ ਗਿਆ ਵਾ। ਇਹ ਸਾਈਡ ਤੇ ਲੱਗੀ ਸੀ, ਇਹਨੂੰ ਬਚਾਉਂਦੇ ਬਚਾਉਂਦੇ ਉਹਨੇ ਗੱਡੀ ਤਾਂ ਨੂੰ ਚਾੜਤੀ। ਉਹ ਵੇਖੋ ਸਾਈਡ ਤੇ ਲੱਗੀ ਤੇ ਉਹਦੇ ਨਾਲ ਵੱਜ ਗਈ ਤੇ ਉਹ ਹੁਣ ਪੈਸੇ ਮੰਗਣ ਦੇ ਉਹਦੇ।
ਤੁਹਾਡਾ ਕਹਿਣ ਮਤਲਬ ਗੱਡੀ ਰੋਡ ਤੇ ਲੱਗੀ ਸੀ?
ਗੱਡੀ ਰੋਡ ਤੇ ਲੱਗੀ ਸਾਈਡ ਤੇ, ਰੋਂਗ ਸਾਈਡ ਲੱਗੀ ਨਾ। ਜੇ ਉਧਰ ਸਾਈਡ ਤੋਂ ਹੁੰਦੀ ਵੱਜਣੀ, ਜੇ ਇਹਨੂੰ ਬਚਾਉਂਦੇ ਬਚਾਉਂਦੇ ਪਲਟ ਜਾਂਦਾ, ਸਵਾਰੀਆਂ ਥੱਲੇ ਆ ਜਾਂਦੀਆਂ ਸੀ।
ਆਪਣੇ
ਵਾਰਕੀ ਦਾ।
ਵਾਰਕੀ ਦਾ ਸੀ ਤੇ ਉਹ ਆਏ ਤੇ ਆ- ਗੱਡੀ ਦੇ ਖਿਲਾਰੀ ਸੀ ਇੱਥੇ, ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿੱਦਾਂ ਵੱਜੀ ਹੈ, ਤਾਂ ਸਾਨੂੰ ਸੁਨੇਹਾ ਗਿਆ ਵੀ ਇੱਦਾਂ ਦਾ ਗੱਡੀ ਮਾਰੀ ਹੈ। ਸਾਨੂੰ ਇਹ ਨਹੀਂ ਪਤਾ ਵੀ ਕਿੱਦਾਂ ਵੱਜੀ ਕੀ ਹੈ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਭਾਜੀ?
ਸਾਹਮਣੇ ਤੁਸੀਂ ਵੇਖ ਲਓ।
ਕੋਈ ਅੰਦਾਜ਼ਾ ਕੋਈ?
ਤੁਹਾਨੂੰ ਪਤਾ ਲੈਡ ਹੈਡ ਲਾਈਟ ਵੀ ਟੁੱਟੀ ਆ, ਕਈ ਕੁਛ ਹੋ ਗਿਆ। ਮਾੜਾ ਜਿਹਾ ਖਰਾਬ ਹੋਵੇ ਤੇ ਉਹਦੇ ਤੇ ਐਵੇਂ ਹਜ਼ਾਰ ਦੋ ਚਾਰ ਹਜ਼ਾਰ ਲੱਗ ਜਾਂਦਾ, ਤੇ ਇਹ ਤੇ ਫਿਰ ਗੱਡੀ ਆਹੋ।
ਪੁਲਿਸ ਆ ਗਈ ਹੈ ਮੌਕੇ ਤੇ? ਥਾਣੇ ਕੰਪਲੇਂਟ ਕੀਤੀ ਹੈ, ਉਹ ਜੋ ਵੀ ਉੱਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ, ਉਹ ਵੇਖ ਲੈਣਗੇ ਨਾ।
ਹਾਂ।